ਫਿਊਚਰ ਹੈ ਕੀ ਆ? ਜੇ ਗੌਰ ਨਾਲ ਦੇਖੀਏ ਤਾਂ ਫਿਊਚਰ ਉਹਨਾਂ ਚੀਜ਼ਾਂ ਨੂੰ, ਉਹਨਾਂ ਗੱਲਾਂ ਨੂੰ ਜਾਂ ਘਟਨਾਵਾਂ ਨੂੰ ਕਹਿੰਦੇ ਆ ਜਿਹੜੀਆਂ ਹਜੇ ਹੋਈਆਂ ਨਹੀਂ, ਪਰ ਆਉਣ ਵਾਲੇ ਸਮੇਂ 'ਚ ਅੱਗੇ ਚੱਲ ਕੇ ਹੋ ਸਕਦੀਆਂ ਜਾਂ ਹੋਣਗੀਆਂ। ਹੁਣ ਜਦੋਂ ਆਪਾਂ ਇਹਨਾਂ ਗੱਲਾਂ ਜਾਂ ਘਟਨਾਵਾਂ ਨੂੰ ਦੱਸਣਾ ਜਾਂ ਕਹਿਣਾ, ਤਾਂ ਕਿਹੜਾ ਟੈਂਸ ਵਰਤਿਆ ਜਾਊਗਾ? Future tense. Future ਦੇ ਵਿੱਚੋਂ ਵੀ ਸਭ ਤੋਂ ਵੱਧ ਕਿਹੜਾ ਵਰਤਿਆ ਜਾਣਾ ਟੈਂਸ? Future indefinite. ਤਾਂ ਅੱਜ ਦੀ ਕਲਾਸ ਦੇ ਵਿੱਚ ਆਪਾਂ ਸਿੱਖਾਂਗੇ ਕਿ ਫਿਊਚਰ ਇੰਡੈਫੀਨਿਟ ਦੀ ਵਰਤੋਂ ਕਿੱਥੇ ਹੁੰਦੀ ਆ ਔਰ ਕਿਸ ਤਰ੍ਹਾਂ ਹੁੰਦੀ ਆ। So let's start. ਤਾਂ ਫਿਊਚਰ ਇੰਡੈਫੀਨਿਟ ਦਾ ਦੇਖੋ, ਪੋਜ਼ਿਟਿਵ ਦਾ ਫਾਰਮੂਲਾ ਹੈ ਸਬਜੈਕਟ, will, verb the first farm, ਫਿਰ ਹੈ ਆਬਜੈਕਟ। ਦੇਖੋ, ਇੱਥੇ ਟ੍ਰੈਡੀਸ਼ਨਲੀ ਜਿਹੜੀ ਹੈ ਗ੍ਰਾਮਰ ਹੈ ਨਾ, ਉੱਥੇ ਵਿਲ ਤੇ ਸ਼ੈਲ ਵੀ ਵਰਤਦੇ ਆ, ਠੀਕ ਹੈ? ਸ਼ੈਲ ਵੀ ਜਿਹੜਾ ਹੈ ਲਾਇਆ ਜਾਂਦਾ ਆਈ ਔਰ ਵੀ ਦੇ ਨਾਲ, ਪਰ ਅੱਜ ਦੀ ਜਿਹੜੀ ਮਾਡਰਨ ਗ੍ਰਾਮਰ ਹੈ, ਉੱਥੇ ਆਪਾਂ ਸ਼ੈਲ ਨੂੰ ਹਟਾਤਾ ਔਰ ਸਾਰੇ ਥਾਈਂ ਆਪਾਂ ਵਿਲ ਨੂੰ ਹੀ ਲਾ ਦਿੰਦੇ ਆ, ਠੀਕ ਹੈ? ਇਸੇ ਕਰਕੇ ਆਪਾਂ ਇੱਥੇ ਸ਼ੈਲ ਵਰਤਿਆ ਨਹੀਂ। ਤਾਂ ਜਿੱਥੇ ਪਹਿਲਾਂ ਆਈ ਤੇ ਵੀ ਦੇ ਨਾਲ ਸ਼ੈਲ ਲੱਗਦਾ ਸੀ, ਉੱਥੇ ਹੁਣ ਵਿਲ ਹੀ ਲੱਗ ਜਾਂਦਾ, ਰਾਈਟ? ਤਾਂ ਫਿਊਚਰ ਇੰਡੈਫੀਨਿਟ ਜਿਹੜਾ ਹੈ ਵਰਤਿਆ ਕਿੱਥੇ ਜਾਣਾ? ਸਭ ਤੋਂ ਪਹਿਲਾਂ ਇਹ ਵਰਤਿਆ ਜਾਣਾ ਫਿਊਚਰ ਪਲਾਨਸ, ਰਾਈਟ? ਜਦੋਂ ਆਪਾਂ ਆਪਣੇ ਫਿਊਚਰ ਪਲਾਨਸ ਬਾਰੇ ਡਿਸਕਸ ਕਰਨਾ ਕਿ ਮੈਂ ਅੱਗੇ ਚੱਲ ਕੇ ਕੀ ਕਰਨਾ ਜਾਂ ਕੀ ਕਰਨਾ ਚਾਹੁੰਦਾ, ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਿਊਚਰ ਇੰਡੈਫੀਨਿਟ ਦੇ ਵਿੱਚ ਦੱਸੀਆਂ ਜਾਣਗੀਆਂ। ਜਿਵੇਂ ਕਹਿਣਾ ਹੋਵੇ, ਅਸੀਂ ਅਗਲੇ ਸਾਲ ਮਾਰਚ ਵਿੱਚ ਵਿਆਹ ਕਰਾਵਾਂਗੇ, ਠੀਕ? ਅਸੀਂ ਅਗਲੇ ਸਾਲ ਮਾਰਚ ਵਿੱਚ ਵਿਆਹ ਕਰਾਵਾਂਗੇ। ਦੇਖੋ, ਮੰਨ ਕੇ ਚੱਲੋ ਕੋਈ ਜੋੜਾ ਹੈ, ਕਪਲ ਹੈ, ਇੰਗੇਜਮੈਂਟ ਹੋਈ ਆ ਔਰ ਉਹਨਾਂ ਨੇ ਆਪਣਾ ਵਿਆਹ ਪਲਾਨ ਕਰ ਲਿਆ। ਉਹ ਕਹਿ ਰਿਹਾ ਕਿ ਅਸੀਂ ਅਗਲੇ ਸਾਲ ਮਾਰਚ ਦੇ ਵਿੱਚ ਵਿਆਹ ਕਰਾਉਣਾ, ਮਤਲਬ ਉਹਨਾਂ ਨੇ ਆਪਣਾ ਵਿਆਹ ਪਲਾਨ ਕੀਤਾ ਹੋਇਆ, ਠੀਕ ਹੈ? ਤਾਂ ਵਿਆਹ ਉਹਨਾਂ ਦਾ ਫਿਲਹਾਲ ਹੋਇਆ ਨਹੀਂ, ਅੱਗੇ ਚੱਲ ਕੇ ਹੋਊਗਾ ਫਿਊਚਰ ਦੇ ਵਿੱਚ, ਰਾਈਟ? Future plan. ਤਾਂ ਸਭ ਤੋਂ ਪਹਿਲਾਂ ਇੱਥੇ ਸਬਜੈਕਟ ਕੀ ਹੈ? ਅਸੀਂ, ਵੀ, ਫਿਰ ਹੈ ਵਿਲ।
will, ਤਾਂ ਇੱਥੇ ਵਰਬ ਕੀ ਹੈ? ਵਿਆਹ ਕਰਾਉਣਾ। ਵਿਆਹ ਕਰਾਉਣਾ, ਇਹਨੂੰ ਇੰਗਲਿਸ਼ 'ਚ ਕੀ ਕਹਿੰਦੇ ਆ? ਮੈਰੀ ਜਾਂ ਗੈਟ ਮੈਰਿਡ। ਠੀਕ ਹੈ, ਮੈਰੀ ਵੀ ਕਹਿ ਦਿੰਦੇ ਆ ਜਾਂ ਗੈਟ ਮੈਰਿਡ ਵੀ ਕਹਿ ਦਿੰਦੇ ਆ। ਆਪਾਂ ਮੈਰੀ ਹੀ ਵਰਤਾਂਗੇ। We will marry ਕਦੋਂ? ਮਾਰਚ 'ਚ, ਇਨ ਮਾਰਚ। ਕਿਹੜੇ ਸਾਲ? ਅਗਲੇ ਸਾਲ, next year. We will marry in March next year. ਠੀਕ ਹੈ, ਫਿਊਚਰ ਪਲਾਨ। ਦੂਸਰਾ ਇਹ ਕਿੱਥੇ ਵਰਤਿਆ ਜਾਂਦਾ? general ਰੂਟੀਨਸ ਜਾਂ repeated actions। ਠੀਕ ਹੈ, ਜਿਵੇਂ ਆਪਣਾ ਰੂਟੀਨ ਪ੍ਰੈਜ਼ੈਂਟ ਦੇ ਵਿੱਚ ਹੁੰਦਾ, ਆਪਣਾ ਹਰ ਰੋਜ਼ ਦਾ ਰੂਟੀਨ ਇੱਕ ਜਿਹੜਾ ਪ੍ਰੈਜ਼ੈਂਟ 'ਚ ਵੀ ਹੁੰਦਾ, ਇਹੀ ਰੂਟੀਨ ਜਦੋਂ ਅੱਗੇ ਚੱਲ ਕੇ ਫਿਊਚਰ ਦੇ ਵਿੱਚ ਫੋਲੋ ਹੋਵੇ ਉਹ, ਠੀਕ ਹੈ, ਉਸ ਚੀਜ਼ ਨੂੰ ਵੀ ਆਪਾਂ ਫਿਊਚਰ ਇੰਡੈਫੀਨਿਟ ਦੇ ਵਿੱਚ ਹੀ ਲਿਖ ਦਿੰਦੇ ਹਾਂ। ਜਿਵੇਂ ਮੰਨ ਕੇ ਚੱਲੋ ਆਪਾਂ ਕਹਿੰਦੇ ਆ ਕਿ ਮੋਗੇ ਤੋਂ ਅੰਮ੍ਰਿਤਸਰ ਜਿਹੜੀ ਪਹਿਲੀ ਬੱਸ ਜਾਂਦੀ ਆ, ਉਹ ਸਵੇਰੇ 4 ਵਜੇ ਆਉਂਦੀ ਆ। ਇਹ ਪ੍ਰੈਜ਼ੈਂਟ ਇੰਡੈਫੀਨਿਟ ਹੈ। ਹੁਣ ਜੇ ਮੰਨ ਕੇ ਚੱਲੋ ਆਪਾਂ ਕਹਿਣਾ ਕਿ ਕੱਲ੍ਹ ਨੂੰ ਪਹਿਲੀ ਬੱਸ ਜਿਹੜੀ ਹੈ 4 ਵਜੇ ਆਊਗੀ, ਠੀਕ ਹੈ, ਆਪਾਂ ਕੱਲ੍ਹ ਦੀ ਗੱਲ ਕਰ ਰਹੇ ਹਾਂ, ਫਿਊਚਰ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਤਾਂ ਜਦੋਂ ਆਪਾਂ ਆਪਣਾ ਰੂਟੀਨ ਜਾਂ ਕਿਸੇ ਚੀਜ਼ ਦਾ ਰੂਟੀਨ ਸੇਮ ਉਸੇ ਤਰ੍ਹਾਂ ਹੀ ਫਿਊਚਰ ਦੇ ਵਿੱਚ ਵੀ ਫੋਲੋ ਹੋਵੇ, ਤਾਂ ਉਹ ਚੀਜ਼ ਨੂੰ ਵੀ ਆਪਾਂ ਫਿਊਚਰ ਇੰਡੈਫੀਨਿਟ ਦੇ ਵਿੱਚ ਹੀ ਲਿਖ ਦਿੰਦੇ ਹਾਂ। ਠੀਕ ਹੈ, ਪਹਿਲੀ ਬੱਸ 4 ਵਜੇ ਆਵੇਗੀ। ਠੀਕ ਹੈ, ਆਮ ਹੀ ਆਪਾਂ ਕਹਿੰਦੇ ਨੇ ਕਿ ਪਹਿਲੀ ਬੱਸ ਜਿਹੜੀ ਹੈ 4 ਵਜੇ ਆਊਗੀ, ਕੱਲ੍ਹ ਨੂੰ 4 ਵਜੇ ਆਊਗੀ, ਉਹਦਾ ਰੂਟੀਨ ਹੈ। ਠੀਕ, ਤਾਂ ਫਸਟ ਬੱਸ, ਇਸ ਤੋਂ ਅੱਗੇ ਹੈ will. Will, ਇੱਥੇ ਐਕਸ਼ਨ ਕੀ ਹੈ? ਆਉਣਾ, ਬੱਸ ਦਾ ਆਉਣਾ। ਕਮ, ਕਦੋਂ? 4 ਵਜੇ। First bus will come at 4 o'clock। ਠੀਕ, ਤਾਂ ਫਿਊਚਰ ਪਲਾਨ ਔਰ general ਰੂਟੀਨ ਜਾਂ ਰਿਪੀਟਡ ਐਕਸ਼ਨ। ਤਾਂ ਹੋਰ ਇਹ ਕਿੱਥੇ ਵਰਤਿਆ ਜਾਂਦਾ?
ਪ੍ਰੈਡਿਕਸ਼ਨ। ਪ੍ਰੈਡਿਕਸ਼ਨ ਕੀ ਹੁੰਦੀ ਹੈ? ਭਵਿੱਖਬਾਣੀ। ਜਦੋਂ ਆਪਾਂ ਕਿਸੇ ਤਰ੍ਹਾਂ ਦੀ ਕੋਈ ਭਵਿੱਖਬਾਣੀ ਕਰਨੀ ਆ ਕਿ ਅੱਗੇ ਚੱਲ ਕੇ ਆਹ ਕੰਮ ਹੋਊਗਾ ਜਾਂ ਹੋ ਸਕਦਾ, ਤਾਂ ਇਸ ਚੀਜ਼ ਨੂੰ ਵੀ ਆਪਾਂ ਫਿਊਚਰ ਇੰਡੈਫੀਨਿਟ ਦੇ ਵਿੱਚ ਹੀ ਵਰਤਦੇ ਹਾਂ। ਫੋਰ ਐਗਜ਼ਾਮਪਲ, ਜਿਵੇਂ ਕਹਿਣਾ ਹੋਵੇ ਅੱਜ ਮੀਂਹ ਆਵੇਗਾ। ਮੰਨ ਕੇ ਚੱਲੋ ਬੱਦਲਵਾਈ ਜਿਹੀ ਹੋਈ ਵੀ ਆ, ਠੀਕ ਹੈ, ਮੌਸਮ ਠੰਡਾ ਹੈ, ਕਾਫੀ ਕਾਲੇ ਕਾਲੇ ਜਿਹੇ ਬੱਦਲ ਹੁੰਦੇ ਜੇ ਜਾਂਦੇ ਆ, ਤਾਂ ਆਪਾਂ ਕਹਿ ਦਿੰਦੇ ਆ ਕਿ ਅੱਜ ਮੀਂਹ ਆਊਗਾ, ਠੀਕ ਹੈ, ਧੁੱਪ ਚੜ੍ਹੀ ਨਹੀਂ, ਤਾਂ ਦੇਖ ਕੇ ਜੇ ਆਪਾਂ ਹਾਲਾਤ ਜੇ ਦੇਖ ਕੇ ਕਹਿ ਦਿੰਦੇ ਆ ਕਿ ਛਾਂ ਜਿਹੀ ਹੋਈ ਪਈ ਆ, ਠੰਡਾ ਠੰਡਾ ਜਿਹਾ ਮੌਸਮ ਹੋਇਆ ਪਿਆ, ਤਾਂ ਬੱਦਲ ਜੇ ਵੀ ਗਹਿਰੇ ਜਿਹੇ ਚੜ੍ਹਦੇ ਜਾਂਦੇ ਆ ਅਸਮਾਨ 'ਚ, ਤਾਂ ਆਪਾਂ ਕਹਿ ਦਿੰਦੇ ਕਿ ਅੱਜ ਮੀਂਹ ਆਊਗਾ ਲੱਗਦਾ, ਠੀਕ ਹੈ। ਤਾਂ ਉਹ ਜਿਹੜੀ ਚੀਜ਼ ਹੈ ਆਪਾਂ ਪ੍ਰੈਡਿਕਟ ਕਰ ਰਹੇ ਹਾਂ, ਭਵਿੱਖਬਾਣੀ ਕਰ ਰਹੇ ਹਾਂ, ਠੀਕ ਹੈ, ਕਿ ਮੀਂਹ ਆਊਗਾ। ਆਮ ਤੌਰ ਤੇ ਆਪਾਂ ਨੂੰ ਆਈਂ ਕਹਿ ਦਿੰਦੇ ਨੇ ਕਿ ਅੱਜ ਮੀਂਹ ਆਊਗਾ, ਅੱਜ ਮੀਂਹ ਆਊਗਾ। ਦੇਖੋ, ਇੱਥੇ ਕੋਈ ਸਬਜੈਕਟ ਹੈ ਨਹੀਂਗਾ। ਜਦੋਂ ਸਬਜੈਕਟ ਕੋਈ ਹੁੰਦਾ ਨਹੀਂ ਸੈਂਟੈਂਸ ਦੇ ਵਿੱਚ, ਤਾਂ ਕੋਲੋਂ ਆਪਾਂ ਨੂੰ ਸਬਜੈਕਟ ਜਿਹੜਾ ਹੈਗਾ ਲਾਉਣਾ ਪੈਂਦਾ ਹੁੰਦਾ। ਇੱਥੇ ਆਊਗਾ it. It, ਇਸ ਤੋਂ ਬਾਅਦ ਵਿਲ, ਤਾਂ ਇੱਥੇ ਵਰਬ ਕੀ ਆ? ਮੀਂਹ ਆਉਣਾ, ਮੀਂਹ ਪੈਣਾ ਜਾਂ ਮੀਂਹ ਆਉਣਾ, ਰੇਨ। ਰੇਨ ਨਾਊਨ ਵੀ ਹੈ ਔਰ ਵਰਬ ਵੀ ਹੈ। It will rain ਕਦੋਂ? Today. It will rain today. ਤਾਂ ਹੋਰ ਇਹ ਕਿੱਥੇ ਯੂਜ਼ ਹੁੰਦਾ? Instant decisions. Instant decision. Instant decision ਕਿਹੜੇ ਹੁੰਦੇ ਆ? ਉਹ ਫੈਸਲੇ ਜਿਹੜੇ ਆਪਾਂ ਖੜ੍ਹੇ ਪੈਰੀਂ ਲੈਂਦੇ ਆ, ਤੁਰਤ ਪੈਰੀਂ ਲੈਂਦੇ ਆ, ਉਹਨਾਂ ਨੂੰ ਆਪਾਂ ਇਨਸਟੈਂਟ ਡਿਸੀਜਨ ਹੀ ਕਹਿੰਦੇ ਆ, ਠੀਕ ਹੈ। ਮੰਨ ਕੇ ਚੱਲੋ ਤੁਹਾਡੇ ਕੋਲੇ ਕੋਈ ਫਰੈਂਡ ਆਇਆ ਤੁਹਾਡਾ ਔਰ ਆ ਕੇ ਤੁਹਾਨੂੰ ਫਟਾਫਟ ਕਹਿੰਦਾ ਕਿ ਫਟਾਫਟ ਤਿਆਰ ਹੋ ਜਾ, ਜਾਂ ਆਪਾਂ ਨੂੰ ਕਹਿੰਦਾ ਕਿ ਕੱਲ੍ਹ ਨੂੰ ਤਿਆਰ ਰਹੀਂ, ਆਪਾਂ ਮੋਗੇ ਜਾ ਕੇ ਆਉਣਾ, ਹਨਾ? ਤਾਂ ਤੁਹਾਨੂੰ ਪੁੱਛਦਾ ਕਿ ਕੱਲ੍ਹ ਨੂੰ ਮੇਰੇ ਨਾਲ ਮੋਗੇ ਚੱਲੇਗਾ, ਹਨਾ? ਤਾਂ ਹੁਣ ਤੁਹਾਨੂੰ ਖੜ੍ਹੇ ਪੈਰੀਂ ਉਹਨੇ ਪੁੱਛਿਆ, ਤਾਂ ਤੁਸੀਂ ਜਿਹੜਾ ਹਾਂ ਜਾਂ ਨਾ ਦਾ ਫੈਸਲਾ ਲੈਣਾ, ਉਹ ਇਨਸਟੈਂਟ ਡਿਸੀਜਨ ਹੀ ਹੈ ਤੁਹਾਡਾ। ਤਾਂ ਤੁਸੀਂ ਜਿਵੇਂ ਕਹਿ ਦਿੰਦੇ ਕਿ ਹਾਂ, ਕੱਲ੍ਹ ਨੂੰ ਚੱਲੂੰਗਾ ਮੈਂ ਤੇਰੇ ਨਾਲ, ਠੀਕ ਹੈ। ਜਦੋਂ ਤੁਸੀਂ ਇਨਸਟੈਂਟਲੀ ਕੋਈ ਡਿਸੀਜਨ ਲੈਂਦੇ ਆ ਕਿ ਹਾਂ ਠੀਕ ਹੈ, ਖੜ੍ਹੇ ਪੈਰ ਜਦੋਂ ਕੋਈ ਫੈਸਲਾ ਲੈਣਾ ਫਿਊਚਰ ਬਾਰੇ ਕਿ ਮੈਂ ਆਹ ਕੰਮ ਕਰੂੰਗਾ ਜਾਂ ਨਹੀਂ ਕਰੂੰਗਾ, ਉਹ ਇਨਸਟੈਂਟ ਡਿਸੀਜਨ ਹੀ ਹੈ। ਮੈਂ ਕੱਲ੍ਹ ਨੂੰ ਤੇਰੇ ਨਾਲ ਜਾਵਾਂਗਾ। ਆਮ ਭਾਸ਼ਾ 'ਚ ਆਪਾਂ ਹੀ ਕਹਿੰਦੇ, ਕੱਲ੍ਹ ਨੂੰ ਮੈਂ ਤੇਰੇ ਨਾਲ ਚੱਲੂੰਗਾ, ਠੀਕ ਹੈ। I will, verb ਕੀ ਹੈ? ਜਾਣਾ, ਗੋ। ਟੂ ਨਹੀਂ ਆਪਾਂ ਲਾ ਸਕਦੇ, ਗੋ ਤੋਂ ਬਾਅਦ ਇੱਥੇ ਟੂ ਨਹੀਂ ਆਉਣਾ। ਟੂ ਕਿਉਂ ਨਹੀਂ ਆਉਣਾ? ਟੂ ਉਦੋਂ ਲੱਗਦਾ ਹੁੰਦਾ ਜਦੋਂ ਆਪਾਂ ਨੂੰ ਦੱਸਿਆ ਹੋਵੇ ਕਿ ਕਿੱਥੇ ਜਾਣਾ, ਠੀਕ ਹੈ। ਜਿਹੜੀ ਜਗ੍ਹਾ ਤੇ ਜਾਣਾ, ਕਿੱਥੇ ਜਾਣਾ, ਜਦੋਂ ਆਪਾਂ ਨੂੰ ਉਹ ਦੱਸਿਆ ਵਾ ਹੋਵੇ ਸੈਂਟੈਂਸ ਦੇ ਵਿੱਚ, ਫੇਰ ਟੂ ਲੱਗਦਾ ਹੁੰਦਾ। ਜੇ ਇਹ ਚੀਜ਼ ਨਹੀਂ ਦੱਸੀ ਕਿ ਕਿੱਥੇ ਜਾਣਾ ਜਾਂ ਕਿਹੜੀ ਜਗ੍ਹਾ ਜਾਣਾ, ਫੇਰ ਟੂ ਨਹੀਂ ਲੱਗਦਾ। ਹੁਣ ਇੱਥੇ ਕਿਤੇ ਨਹੀਂ ਲੱਗਿਆ ਦੱਸਿਆ ਆਪਾਂ ਨੂੰ ਕਿ ਕਿੱਥੇ ਜਾਣਾ ਮੈਂ ਕੱਲ੍ਹ ਨੂੰ ਤੇਰੇ ਨਾਲ। ਆਪਾਂ ਸਿਰਫ ਇੰਨਾ ਹੀ ਕਿਹਾ ਕਿ ਮੈਂ ਕੱਲ੍ਹ ਨੂੰ ਤੇਰੇ ਨਾਲ ਜਾਊਂਗਾ, ਠੀਕ ਹੈ। ਕਿੱਥੇ ਜਾਊਂਗਾ ਇਹ ਨਹੀਂ ਦੱਸਿਆ, ਤਾਂ ਟੂ ਨਹੀਂ ਆਉਣਾ। ਤਾਂ ਤੇਰੇ ਨਾਲ, I will go with you. ਕਦੋਂ? ਕੱਲ੍ਹ ਨੂੰ, ਟੁਮਾਰੋ, ਠੀਕ। ਤਾਂ ਫਿਊਚਰ ਇੰਡੈਫੀਨਿਟ ਜਿਹੜਾ ਹੈ ਬੇਸਿਕਲੀ ਚਾਰ ਥਾਵਾਂ ਤੇ ਵਰਤਿਆ ਜਾਂਦਾ। ਫਿਊਚਰ ਪਲਾਨਸ ਦੱਸਣ ਵਾਸਤੇ ਕਿ ਤੁਸੀਂ ਅੱਗੇ ਕੀ ਕੀ ਕਰਨਾ ਹੈ, ਪਲਾਨ ਜਿਹੜੇ ਤੁਹਾਡੇ ਬਣਾਏ ਹੁੰਦੇ ਆ ਫਿਊਚਰ ਨੂੰ ਲੈ ਕੇ। general ਰੂਟੀਨਸ ਜਾਂ ਰਿਪੀਟਡ ਐਕਸ਼ਨ, ਜਦੋਂ ਤੁਹਾਡਾ ਕੋਈ ਰੂਟੀਨ ਜਾਂ ਕਿਸੇ ਚੀਜ਼ ਦਾ ਰੂਟੀਨ ਫਿਊਚਰ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਫੋਲੋ ਹੁੰਦਾ, ਤਾਂ ਉਸ ਚੀਜ਼ ਨੂੰ ਵੀ ਆਪਾਂ ਫਿਊਚਰ ਇੰਡੈਫੀਨਿਟ ਦੇ ਵਿੱਚ ਲਿਖਦੇ ਹਾਂ। ਪ੍ਰੈਡਿਕਸ਼ਨ, ਕੋਈ ਭਵਿੱਖਬਾਣੀ ਕਰਨੀ ਆ, ਠੀਕ ਹੈ। ਕਿਸੇ ਚੀਜ਼ ਦੇ ਹਾਲਾਤ ਜੇ ਦੇਖ ਕੇ, ਕਿਸੇ ਸਿਚੁਏਸ਼ਨ ਨੂੰ ਦੇਖ ਕੇ ਜਿਹੜਾ ਤੁਸੀਂ ਇੱਕ ਚੀਜ਼ ਦੱਸਦੇ ਆ ਕਿ ਐਦਾਂ ਹੋ ਸਕਦਾ ਅੱਗੇ ਚੱਲ ਕੇ, ਉਹਨੂੰ ਆਪਾਂ ਭਵਿੱਖਬਾਣੀ ਕਹਿੰਦੇ ਆ। ਤਾਂ ਭਵਿੱਖਬਾਣੀ ਵੀ ਜਿਹੜੀ ਹੈ ਫਿਊਚਰ ਇੰਡੈਫੀਨਿਟ ਦੇ ਵਿੱਚ ਹੁੰਦੀ ਆ, ਪ੍ਰੈਡਿਕਸ਼ਨ। ਇਨਸਟੈਂਟ ਡਿਸੀਜਨ, ਇਸ ਤਰ੍ਹਾਂ ਦੇ ਫੈਸਲੇ ਜਿਹੜੇ ਆਪਾਂ ਖੜ੍ਹੇ ਪੈਰ ਲੈਂਦੇ ਆ, ਤੁਰੰਤ ਲੈਂਦੇ ਆ, ਉਹ ਵੀ ਜਿਹੜੇ ਹੈਗੇ ਆ ਫਿਊਚਰ ਇੰਡੈਫੀਨਿਟ ਦੇ ਵਿੱਚ ਲਿਖੇ ਜਾਣਗੇ, ਰਾਈਟ। ਹੁਣ ਫਿਊਚਰ ਇੰਡੈਫੀਨਿਟ ਨੂੰ ਜੇ ਨੈਗੇਟਿਵ ਫਾਰਮ ਦੇ ਵਿੱਚ ਵਰਤਣਾ, ਤਾਂ ਉਹਦੇ ਵਾਸਤੇ ਫਾਰਮੂਲਾ ਕੀ ਹੈ? Subject, will not, verb the first form, object, ਠੀਕ ਹੈ। ਤਾਂ ਆਪਾਂ ਇਸ ਤੋਂ ਪਹਿਲਾਂ ਇੱਕ ਐਗਜ਼ਾਮਪਲ ਕੀਤੀ ਸੀ ਜਦੋਂ ਆਪਾਂ ਇਨਸਟੈਂਟ ਡਿਸੀਜਨ ਵਾਲੀ, ਜਿਵੇਂ ਆਪਾਂ ਕਹਿੰਦੇ ਸੀ ਕਿ ਤੂੰ ਮੇਰੇ ਨਾਲ ਚੱਲੇਗਾ, ਤਾਂ ਸਾਹਮਣੇ ਵਾਲੇ ਦਾ ਜਵਾਬ ਸੀਗਾ ਕਿ ਹਾਂ, ਮੈਂ ਤੇਰੇ ਨਾਲ ਚੱਲੂੰਗਾ, I will go with you. ਮੰਨ ਕੇ ਚੱਲੋ ਉਹਨੇ ਜੇ ਨਾ ਕਰਨੀ ਹੁੰਦੀ ਕਿ ਮੈਂ ਤੇਰੇ ਨਾਲ ਨਹੀਂ ਜਾਊਂਗਾ ਜਾਂ ਮੈਂ ਨਹੀਂ ਜਾਣਾ ਤੇਰੇ ਨਾਲ, ਤਾਂ ਉਹ ਕਿਵੇਂ ਲਿਖਿਆ ਜਾਂਦਾ ਇਸ ਫਾਰਮੂਲੇ 'ਚ? I will not, verb ਕੀ ਹੈ? ਜਾਣਾ, I will not go with you. I will not go with you. ਠੀਕ ਹੈ? ਅਗਰ ਇਹਨੂੰ ਇੰਟਰੋਗੇਟਿਵ ਫਾਰਮ ਦੇ ਵਿੱਚ ਬਣਾਉਣਾ, ਇੰਟਰੋਗੇਟਿਵ ਕਿਹੜੀ? ਜਦੋਂ ਕੁਐਸਚਨ ਪੁੱਛਣੇ ਹੋਣ, ਠੀਕ ਹੈ? ਇੰਟਰੋਗੇਟਿਵ ਤਾਂ will ਅੱਗੇ, ਫਿਰ ਸਬਜੈਕਟ, ਫਿਰ ਵਰਬ ਦੀ ਫਰਸਟ ਫਾਰਮ, ਫਿਰ ਆਬਜੈਕਟ, ਫਿਰ ਕੁਐਸਚਨ ਮਾਰਕ। ਇੱਕ ਕਾਮਨ ਜਿਹਾ ਸਵਾਲ ਜਿਹੜਾ ਹੈ ਫਿਊਚਰ ਨੂੰ ਲੈ ਕੇ ਲਗਭਗ ਬਹੁਤ ਵਾਰੀ ਪੁੱਛਿਆ ਗਿਆ ਜਾਂ ਆਪਾਂ ਵੀ ਕਈ ਵਾਰੀ ਪੁੱਛ ਲੈਂਦੇ ਆ ਜਾਂ ਫਿਲਮਾਂ 'ਚ ਬੜਾ ਦਿਖਾਇਆ ਹੁੰਦਾ ਨਾ, ਜਦੋਂ ਮੰਨ ਕੇ ਚੱਲ ਕੋਈ ਮੁੰਡਾ ਕਿਸੇ ਕੁੜੀ ਨੂੰ ਵਿਆਹ ਵਾਸਤੇ ਪ੍ਰਪੋਜ਼ ਕਰਦਾ ਕਿ ਤੂੰ ਮੇਰੇ ਨਾਲ ਵਿਆਹ ਕਰਾਏਂਗੀ ਜਾਂ ਤੂੰ ਮੇਰੇ ਨਾਲ ਵਿਆਹ ਕਰਾਏਂਗਾ, ਹਨਾ? ਜਦੋਂ ਇਹ ਚੀਜ਼ ਪੁੱਛਦੇ ਆ ਤਾਂ ਉਹ ਜ਼ਿਆਦਾਤਰ ਜਿਹੜਾ ਹੈਗਾ ਫਿਊਚਰ ਇੰਡੈਫੀਨਿਟ ਹੀ ਟੈਂਸ ਹੁੰਦਾ ਉਹ। ਜਿਵੇਂ ਕਹਿਣਾ ਹੋਵੇ, ਮੁੰਡੇ ਨੇ ਕਿਸੇ ਕੁੜੀ ਨੂੰ ਪ੍ਰਪੋਜ਼ ਕੀਤਾ ਕਿ ਤੂੰ ਮੇਰੇ ਨਾਲ ਵਿਆਹ ਕਰਾਏਂਗੀ, ਤਾਂ will you, verb ਕੀ ਹੈ? ਵਿਆਹ ਕਰਾਉਣਾ, marry me, will you marry me? ਠੀਕ ਹੈ? ਤਾਂ ਅਗਰ ਇਹਨੂੰ ਇੰਟਰੋਗੇਟਿਵ ਨੈਗੇਟਿਵ ਵਾਸਤੇ ਵਰਤਣਾ ਹੋਵੇ ਤਾਂ ਵਿਲ ਅੱਗੇ, ਸਬਜੈਕਟ, ਨਾਟ, ਵਰਬ ਦੀ ਫਸਟ ਫਾਰਮ, ਆਬਜੈਕਟ, ਕੁਐਸਚਨ ਮਾਰਕ। ਤਾਂ ਮੰਨ ਕੇ ਚੱਲੋ ਤੁਹਾਡੇ ਤੋਂ ਕਿਸੇ ਨੇ, ਤੁਹਾਡੇ ਦੋਸਤ ਨੇ ਮਦਦ ਮੰਗੀ ਔਰ ਤੁਸੀਂ ਨਾ ਕਰਤੀ, ਤਾਂ ਸਾਹਮਣੇ ਵਾਲਾ ਕਹਿੰਦਾ ਹੁੰਦਾ ਕਿ ਦੋਸਤ ਹੋਣ ਦੇ ਨਾਤੇ ਮੇਰੀ ਮਦਦ ਨਹੀਂ ਕਰੇਗਾ, ਹਨਾ? ਕਿ ਕੀ ਗੱਲ, ਮੇਰੀ ਮਦਦ ਨਹੀਂ ਕਰੇਗਾ? ਤਾਂ ਇਹ ਜਿਹੜਾ ਸੈਂਟੈਂਸ ਹੈ, ਇਹ ਫਿਊਚਰ ਇੰਡੈਫੀਨਿਟ ਹੀ ਹੈ। Will you not help me? Will you not help me? ਇੱਥੇ "Will you not help me" ਇਹ ਕਹਿਣ ਦਾ ਮਤਲਬ ਇਹ ਹੈ ਕਿ ਸਾਹਮਣੇ ਵਾਲਾ ਤੁਹਾਨੂੰ ਰਿਕੁਐਸਟ ਕਰ ਰਿਹਾ ਕਿ ਹੈਲਪ ਕਰ ਮੇਰੀ, ਰਾਈਟ? ਤਾਂ ਇਹ ਸੀਗਾ ਫਿਊਚਰ ਇੰਡੈਫੀਨਿਟ। ਅਗਰ ਫਿਰ ਵੀ ਕੋਈ ਡਾਊਟ ਹੋਵੇ ਇਹਦੇ ਰਿਗਾਰਡਿੰਗ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਔਰ ਅਗਰ ਸਾਡਾ ਕੰਟੈਂਟ ਪਸੰਦ ਆਵੇ ਤਾਂ ਚੈਨਲ ਨੂੰ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Thank you.